ਪਸੂ ਹੈ ਇੱਥੇ ਬਿੰਦੀ ਲੱਗੀ ਹੋਈ ਹੈ ਇਹ ਸੁਨੂ ਗੂਜਣ ਨਾਹ ਅੰਮ੍ਰਿਤ ਹਾਰ ਕਾ ਨਾਮ ਹੈ ਜਿਤ ਪੀਤਾ ਤੇਖ ਜਾਏ ਨਾਨਕ ਗੁਰਮੁਖ ਜੇਨ ਪੀਆ ਤਿਨ ਬਹੁੜ ਨਾ ਲਾਗੀ ਆਏ ਮਹੱਲਾ ਤੀਜਾ ਮਲਾਰ ਸੀਤਲ ਰਾਗ ਹੈ ਹਰ ਧਿਆਇ ਸੰਤ ਹੋਏ ਹਰ ਜੀਉ ਆਪਣੀ ਕਿਰਪਾ ਕਰੇ ਤਾਂ ਵਰਤੈ ਸਭ ਲੋਇ ਉਠ ਜੀਆ ਜੁਗਤ ਹੋਇ ਧਰਨੀ ਨੋ ਸੀਗਾਰ ਹੋਇ ਨਾਨਕ ਇਹੋ ਜਗਤ ਸਭ ਜਾਲ ਹੈ ਜਾਲ ਹੀ ਤੇ ਸਭ ਕੋਇ ਗੁਰ ਪ੍ਰਸਾਦੀ ਕੋ ਵਿਰਲਾ ਬੂਝੈ ਸੋ ਜਨ ਮੁਕਤ ਸਦਾ ਹੋਇ ਪੌੜੀ ਸਚਾ ਵੇ ਪ੍ਰਵਾਹ ਇਕੋ ਤੂ ਧਣੀ ਤੂ ਸਭ ਕਿਸ ਆਪੇ ਆਪ ਦੂਜੇ ਕਿਸ ਗਣੀ ਮਾਨਸ ਕੂੜਾ ਗਰਬ ਸੱਚੀ ਤੋਧ ਮਣੀ ਆਵਾ ਗੌਣ ਰਚਾਈ ਉਪਾਈ ਮਿੱਦਣੀ ਮਿੱਦਨੀ ਮੰਡੇ ਨਾਲ ਆਵਾ ਗੌਣ ਰਚਾਈ ਉਪਾਈ ਮਿੱਦਣੀ ਸਤਗੁਰ ਸੇਵੇ ਆਪਣਾ ਆਇਆ ਤਿਸ ਗਣੀ ਜੇ ਹਉਮੈ ਵਿੱਚ ਹੋ ਜਾਏ ਤਕੇ ਹੀ ਗਣਤ ਗਣੀ ਮਾਨਮੁਖ ਮੋਹ ਗੁਬਾਰ ਜੋ ਭੁੱਲਾ ਮੰਝ ਵਾਣੀ ਕੱਟੇ ਪਾਪ ਅਸੰਖ ਨਾਵੇ ਇਕ ਕਣੀ ਨਾਵੇ ਥੀ ਪੁਲਾ ਬੂਲ ਨਾਵੇ ਇਕ ਕਣੀ ਸ਼ਲੋਕ ਮਹੱਲਾ ਤੀਜਾ 바ਬੀਹਾ ਖਸਮੈ ਕਾ ਮਹਿਲ ਨ ਜਾਣਹੀ ਮਹਿਲ ਦੇਖ ਅਰਦਾਸ ਪਾਏ ਆਪਣੇ ਭਣ ਭੁਤਾ ਬੁੱਲ ਹੈ ਬੁੱਲਿਆ ਥਾਏ ਨਾ ਪਾਏ ਖਸਮ ਵੱਡਾ ਦਾਤਾ ਰਹਿ ਜੋ ਇੱਛੇ ਸੋ ਫਲ ਪਾਏ ਬਾਬੀਹਾ ਕਿਆ ਬਪੂੜਾ ਜਗ ਤੱਕ ਕੀ ਤਿਖ ਜਾਏ ਮਹੱਲਾ ਤੀਜਾ ਬਾਬੀਹਾ ਪਿੰਨੀ ਰੈਣ ਬੁੱਲਿਆ ਸਹਜੇ ਸਤ ਸੁਭਾਈ ਬਾ ਵੀਹਾ 10m ਕਲਾਕਿ ਉਚਾਰਨ ਕਰਨਾ ਇਹੋ ਜਾਲ ਮੇਰਾ ਜੀਉ ਹੈ ਜਾਲ ਬਿਨ ਰਹਿਣ ਨਾ ਜਾਏ ਗੁਰ ਸਬਦੀ ਜਾਲ ਪਾਈਐ ਗੁਰ ਸਬਦੀ ਜਾਲ ਪਾਈਐ ਵਿੱਚੋ ਆਪ ਗਵਾਏ ਨਾਨਕ ਜਿਸ ਬਿਨ ਚਸਾ ਨ ਜੀਵਦੀ ਸੋ ਸਤਗੁਰ ਦਿਆ ਮਿਲਾਏ ਪਉੜੀ ਹੰਡ ਪਤਾਲ ਅਸੰਖ ਮੈਂ ਗਣਤ ਨਾ ਹੋਈ ਇਹ ਅਸੰਖ ਪਦ ਤੇ ਵਿਸਰਾਮ ਲਾਉਣਾ ਹੈ ਮੈਂ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਮੈਂ ਗਣਤ ਨਾ ਹੋਈ ਤੂ ਕਰਤਾ ਗੋਵਿੰਦ ਤੁਧ ਸਿਰਜੀ ਤੁਧੈ ਗੋਈ ਲਖ 84 ਮੇਦਨੀ ਤੁਜ ਹੀ ਤੇ ਹੋਈ ਇਕ ਰਾਜੇ ਖਾਨ ਮਲੂਕ ਕਹਾ ਕਹਾਵਹਿ ਕੋਈ ਇੱਕ ਸਾਹ ਸਦਾ ਵਹ ਸੰਚ ਧਨ ਦੂਜੇ ਪਾਤ ਖੋਈ ਇੱਕ ਦਾਤੇ ਇੱਕ ਮੰਗਤੇ ਸਭਨਾ ਸਿਰ ਸੂਈ ਵੇਣ ਨਾ ਵੈ ਬਾਜਾਰੀਆ ਪੀਹਾਵਲ ਹੋਈ ਕੂੜ ਨਿਖੁੱਟੇ ਨਾਨਕਾ ਇਹ ਕੂੜ ਨਿਖੁੱਟੇ ਨਿਖੁੱਟੇ ਪਦ ਦਾ ਨਾਨਕਾ ਪਦ ਨਾਲ ਸੰਬੰਧ ਨਹੀਂ ਕਰਨਾ ਹੈ ਕੂੜ ਨਿਖੁੱਟੇ ਨਾਨਕ ਅਥਿ ਵਿਸਰਾਮ ਸੱਚ ਕਰੇ ਸੋ ਹੋਈ ਸਲੋਕ ਮਹਲਾ 3 ਬਾਬੀਹਾ ਗੁਣਵੰਤੀ ਮਹਿਲ ਪਾਇਆ ਔ ਗਣਵੰਤੀ ਦੂਰ ਅੰਤਰ ਤੇਰੇ ਹਰ ਵਸੈ ਗੁਰਮੁਖ ਸਦਾ ਹਜੂਰ ਕੂਕ ਪੁਕਾਰ ਨ ਹੋਵਈ ਨਦਰੀ ਨਦਰ ਨਿਹਾਲ ਨਾਨਕ ਨਾਮ ਰਤੇ ਸਹਜੇ ਗਿਲੇ ਸ਼ਬਦ ਗੁਰੂ ਕੈ ਕਾਲ ਮਹੱਲਾ ਤੀਜਾ 바 ਵਿਹਾ ਬੇਨਤੀ ਕਰੇ ਕਰ ਕਿਰਪਾ ਦੇਹ ਜੀਵ ਦਾਨ ਜਲ ਬਿਨ ਪਿਆਸ ਨ ਉਤਰੈ ਹਾਂ ਇਹ ਉਤਰੈ ਬਲੈਂਕਰ ਲਾ ਕੇ ਬੋਲਣਾ ਉਤਰੈ ਨਹੀਂ ਕਹਿਣਾ ਜਲ ਬਿਨ ਪਿਆਸ ਨ ਉਤਰੈ ਛੁਟਕ ਜਾਹੇ ਮੇਰੇ ਪ੍ਰਾਨ ਤੂੰ ਸੁਖ ਦਾਤਾ ਬੇਅੰਤ ਹੈ ਗੁਣ ਦਾਤਾ ਨਿਧਾਨ ਨੰਨੇ ਲਾ ਲੱਗੀ ਹੋਈ ਹੈ ਨਿਧਾਨ ਉਚਾਰਨ ਕਰਨਾ ਬਹੁਤਾ ਪਦ ਨਿਧਾਨ ਆਉਂਦਾ ਹੈ ਸਿਆਰੀ ਨਾਂ ਨਾਨਕ ਗੁਰਮੁਖ ਬਖਸ਼ ਲਏ ਅੰਤ ਬੇਲੀ ਹੋਏ ਭਗਵਾਨ ਅੰਤ ਬੇਲੀ ਹੋਏ ਭਗਵਾਨ ਪੜੀ ਆਪੇ ਜਗਤ ਉਪਾਇਕ ਹੈ ਗੁਣ ਔਗਣ ਕਰੇ ਵਿਚਾਰ ਤ੍ਰੈ ਗੁਣ ਸਰਬ ਜੰਜਾਲ ਹੈ ਨਾਮ ਨਾ ਧਰੇ ਪਿਆਰ ਜਿਨੀ ਨਾਮ ਨਾ ਧਰੇ ਪਿਆਰ ਗੁਣ ਛੋੜ ਔਗਣ ਕਮਾਵਦੇ ਦਰਗਹ ਹੋ ਹੋ ਖਵਾਰ ਜੂ ਹੈ ਜਨਮ ਤਿਨੀ ਹਾਰਿਆ ਕੀਤ ਆਏ ਸੰਸਾਰ ਸਚੈ ਸ਼ਬਦ ਮਨ ਮਾਰਿਆ ਅਹਨੇਸ ਨਾਮ ਪਿਆਰ ਜਿਨੀ ਪੁਰਖੀ ਔਰ ਧਾਰਿਆ ਸਚਾ ਅਲਖ ਅਪਾਰ ਤੂ ਗੁਣ ਦਾਤਾ ਨਿਧਾਨ ਹੈ ਅਸੀਂ ਆਵਗਣਿਆਰ ਜੇ ਸਬਖਸੇ ਸੋ ਪਾਏ ਸੀ ਗੁਰ ਸਬਦੀ ਵਿਚਾਰ ਸਲੋਕ ਮਹੱਲਾ ਪੰਜਵਾ ਰਾਤ ਨ ਵਿਹਾਵੀ ਸਾਖ ਤਾ ਜਿਨਾਂ ਵਿਸਰੈ ਨਾ ਰਾਤੀ ਦਿਨ ਸੋ ਸੋਹੇਲੀਆ ਨਾਨਕ ਹਰ ਗੁਣ ਗਾਉ ਮਹੱਲਾ ਪੰਜਵਾ ਰਤਨ ਜਵੇਹਰ ਮਾਨਕਾ ਹੱਬੇ ਮਣੀ ਮਥਨ ਨਾਨਕ ਜੋ ਪ੍ਰਭ ਭਾਣਿਆ ਸਚੈ ਦਾਰ ਸੁਹੰਨ ਪੌੜੀ ਸਚਾ ਸਤਗੁਰ ਸੇਵ ਸੱਚ ਸੰਭਾਲਿਆ ਅੰਤ ਖਲੋਵਾ ਆਏ ਜੇ ਸਤਗੁਰ ਅੱਗੇ ਘਾਲਿਆ ਓਹ ਨਾ ਸਕੈ ਜਮ ਕਾਲ ਸੱਚਾ ਰਖਵਾਲਿਆ ਗੁਰਸਾਖੀ ਜੋਤ ਜਗਾਇ ਗੁਰਸਾਖੀ ਜੋਤ ਜਗਾਇ ਗੁਰਸਾਖੀ ਜੋਤ ਜਗਾਇ ਦੀਵਾ ਬਾਲਿਆ ਮਨਮੁਖ ਵਿਣ ਨਾਵੇ ਕੂੜਿਆਰ ਹਾਂਜੀ ਕੂੜਿਆਰ ਨਾਵੇ ਕੂੜਿਆਰ ਨਹੀਂ ਕਹਿਣਾ ਹੈ ਮਨਮੁਖ ਵਿਣ ਨਾਵੇ ਕੂੜਿਆਰ ਇੱਥੇ ਵਿਸਰਾਮ ਹੈ ਫਿਰ ਹੈ ਬੇਤਾਲਿਆ ਪਸ਼ੂ ਮਾਨਸ ਚੰਮ ਪਲੇਟੇ ਪਸ਼ੂ ਪਦਤੇ ਯਮਕ ਲਾ ਦਨੀ ਹੈ ਪਸ਼ੂ ਮਾਨਸ ਚੰਮ ਪਲੇਟੇ ਅੰਧਰੋ ਕਾਲਿਆ ਸਭੋ ਵਰਤੈ ਸੱਚ ਸੱਚਾ ਸਬਦ ਨਿਹਾਲਿਆ ਨਾਨਕ ਨਾਮ ਨਿਧਾਨ ਹੈ ਪੂਰੇ ਗੁਰ ਦੇ ਖਾਲਿਆ ਸ਼ਲੋਕ ਮਹੱਲਾ ਤੀਜਾ 바ਬੀ ਹੈ ਹੁਕਮ ਪਛਾਨਿਆ ਗੁਰ ਕੈ ਸਹਜ ਸੁਭਾਈ ਮੀਘ ਵਰਸੈ ਦਇਆ ਕਰ ਗੂੜੀ ਸਹਿ ਬਰ ਲਾਏ ਬਾਬੀ ਹੈ ਕੂਕ ਪੁਕਾਰ ਰਹਿ ਗਈ ਸੁਖ ਵਸਿਆ ਮਨ ਆਏ ਨਾਨਕ ਸੋ ਸਲਾਹੀਐ ਜੇ ਦੇਂਦਾ ਸਭਨਾ ਜੀਆ ਰਿਜਕ ਸਮਾਏ ਮਹੱਲਾ ਤੀਜਾ ਚਾਤ੍ਰਿਕ ਤੂੰ ਨਾ ਜਾਣੀ ਕੀ ਤੁਧ ਵਿੱਚ ਤਿਖਾ ਹੈ ਕਿਤ ਪੀਤਾ ਤਿਖ ਜਾਏ ਵਿਸਰਾਮ ਛਾਤ੍ਰਿਕ ਇਥੇ ਯਮਕ ਲਾਦਨੀ ਤੂੰ ਨਾ ਜਾਣੀ ਕੀ ਤੁਧ ਵਿੱਚ ਤਿਖਾ ਹੈ ਇਥੇ ਵਿਸਰਾਮ ਹੈ ਕਿਤ ਪੀਤਾ ਤਿਖ ਜਾਏ ਦੂਜਾ ਪਾਏ ਭ੍ਰਮਿਆ ਅੰਮ੍ਰਿਤ ਜਾਲ ਪੱਲ ਨਾ ਪਾਏ ਨਦਰ ਕਰੇ ਜੇ ਆਪਣੀ ਤਾਂ ਸਤਗੁਰ ਮਿਲੇ ਸੁਭਾਏ ਨਾਨਕ ਸਤਿਗੁਰ ਤੇ ਅੰਮ੍ਰਿਤ ਜਲ ਪਾਇਆ ਸਹਜੇ ਰਹਾ ਸਮਾਏ ਪਉੜੀ ਇੱਕ ਵਣਖੰਡ ਬੈਸਹਿ ਜਾਏ ਸਦ ਨ ਦੇਵਹੀ ਸਦ ਕਸਕੇ ਉਚਾਰਨ ਕਰਨਾ ਸਾਧ ਨਹੀਂ ਕਹਿਣਾ ਇੱਕ ਵਣਖੰਡ ਬੈਸਹਿ ਜਾਏ ਇੱਥੇ ਵਿਸਰਾਮ ਹੈ ਸਦ ਸਦ ਨ ਦੇਵਹੀ ਇੱਕ ਪਾਲ ਕਕਰ ਭੰਨ ਸੀਤਲ ਜਲ ਹੀਮ ਹੀ ਇਕ ਪਸਮ ਚੜਾਵਹਿ ਅੰਗ ਮੈਲ ਨ ਧੂਵਹੀ ਇਕ ਜਟਾ ਬਿਕਟ ਬਿਕਰਾਲ ਕੋਲ ਘਰ ਖੋਵਹੀ ਇਕ ਨਗਨ ਫਿਰ ਹੈ ਦਿਨ ਰਾਤ ਨੀਂਦ ਨ ਸੂਵਹੀ ਨੀਂਦ ਪਤਿ ਯਮ ਕਲਾ ਕੇ ਬੁਲਨਾ ਨੀਂਦ ਨ ਸੂਵਹੀ ਇਕ ਅਗਨ ਜਲਾਵ ਹੈ ਅੰਗ ਆਪ ਵਿਗੋ ਵਿਹੀ ਵਿਣ ਨਾਵੈ ਤਨ ਛਾਰ ਕਿਆ ਕਹਿ ਰੋ ਵਿਹੀ ਵਿਣ ਨਾਵੈ ਤਨ ਛਾਰ ਕਿਆ ਕਹਿ ਰੋ ਵਿਹੀ ਸੋਹਣਾ ਖਸਮ ਦੁਆਰ ਜੇ ਸਤਗੁਰ ਸੇਵਹੀ ਸੀਰੀ ਸਹਜ ਪਾਠੀ ਸੇਵਾ तिरिस